ਹਾਂਜੀ ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਾਟਨ ਦੇ ਸ਼ਰਟ ਬਾਟਮ ਦੁਪੱਟਾ ਕਾਟਨ ਦਾ ਰਹੇਗਾ ਪ੍ਰਾਈਸ ਮੈਂਸ਼ਨ ਹੈ ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ ਤੇ ਇਹਨਾਂ ਸੂਟਾਂ ਦੇ ਉੱਪਰ ਆਫਰ ਲੱਗੀ ਹੋਈ ਹੈ ਜੀ ਇਹ ਵਾਲੇ 1350 ਦੇ ਚਾਰ ਸੂਟ ਮਿਲਣਗੇ ਤੁਹਾਨੂੰ ਸ਼ਿਪਿੰਗ ਫ੍ਰੀ ਰਹੇਗੀ ਤਿੰਨ ਸੂਟ ਤੁਸੀਂ ਆਪਣੀ ਚੋਇਸ ਦੇ ਸਿਲੈਕਟ ਕਰ ਸਕਦੇ ਹੋ ਤੇ ਚੌਥਾ ਸੂਟ ਇਸੇ ਹੀ ਕਲੈਕਸ਼ਨ ਦੇ ਵਿੱਚੋਂ ਆਏਗਾ ਇਹਨਾਂ ਪ੍ਰਿੰਟ ਸੂਟਾਂ ਦੇ ਵਿੱਚੋਂ ਹੀ ਤੁਹਾਡੇ ਕੋਲ ਸੂਟ ਆਏਗਾ ਮਤਲਬ ਕਿ ਇੱਕ ਪਾਰਸਲ ਦੇ ਵਿੱਚ ਤੁਹਾਡੇ ਕੋਲ ਚਾਰ ਸੂਟ ਰਿਸੀਵ ਹੋਣਗੇ ਤੁਹਾਨੂੰ 1350 ਦੇ ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ ਤੇ ਇਹ ਵਾਲੀ ਆਫਰ ਸਿਰਫ ਅੱਜ-ਅੱਜ ਵਾਸਤੇ ਹੈ ਕੱਲ ਨਹੀਂ ਇਹ ਆਫਰ ਰਹੇਗੀ ਅੱਜ-ਅੱਜ ਵਾਸਤੇ ਆਫਰ ਹੈ ਇਹ ਵਾਲੀ ਤਾਂ ਤੁਸੀਂ ਇਹਨਾਂ ਨੂੰ ਸੂਟਾਂ ਨੂੰ ਬਾਏ ਕਰ ਸਕਦੇ ਹੋ ਚਾਰ ਸੂਟ ਮਿਲਣਗੇ ਜੀ ਤੁਹਾਨੂੰ ਤਿੰਨ ਸੂਟ ਤੁਸੀਂ ਆਪਣੀ ਚੋਇਸ ਦੇ ਸਿਲੈਕਟ ਕਰ ਸਕਦੇ ਹੋ ਇੱਕ ਸੂਟ ਅਸੀਂ ਆਪਣੀ ਚੋਇਸ ਦਾ ਏਸੀ ਕਲੈਕਸ਼ਨ ਦੇ ਵਿੱਚੋਂ ਸੈਂਡ ਕਰਾਂਗੇ ਸ਼ਿਪਿੰਗ ਫ੍ਰੀ ਰਹਿਣ ਵਾਲੀ ਇਹਨਾਂ ਦੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜਿਨ੍ਹਾਂ ਨੇ ਬੁਕਿੰਗ ਪਾਣੀ ਹੈ ਜਲਦੀ ਜਲਦੀ ਪਾ ਸਕਦੇ ਹੋ ਕਿੰਗਯੂ ਸਟਾਕ ਲਿਮਟਿਡ ਜਿਹੜਾ ਹੁੰਦਾ ਸੇਲ ਵਾਲਾ ਜਲਦੀ ਸਟਾਕ ਖਤਮ ਹੋ ਜਾਂਦਾ ਇਸ ਲਈ ਵੀਡੀਓ ਦੇਖ ਕੇ ਤਾਂ ਜਲਦੀ ਤੁਸੀਂ ਆਪਣੇ ਸੂਟ ਆਰਡਰ ਕਰ ਸਕਦੇ ਹੋ ਥੈਂਕ ਯੂ